ਫਤਿਹ ਦੀ ਸਾਂਝ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤੁਹਾਡਾ ਆਪਣਾ CT LIVE CHANNEL ਅੱਜ ਤੁਹਾਨੂੰ ਲੁਧਿਆਣਾ ਦੀ ਬੱਬਰ ਸ਼ੇਰਨੀ ਦੇ ਰੂਬਰੂ ਕਰਵਾਉਣ ਜਾ ਰਿਹਾ ਹੈ। ਜੀ ਹਾਂ, ਜ਼ਿਲ੍ਹਾ ਮਹਿਲਾ Congress ਪਾਰਟੀ ਦੀ ਪ੍ਰਧਾਨ ਮੈਡਮ ਮਨੀਸ਼ਾ ਕਪੂਰ। ਜਦੋਂ ਮੈਡਮ ਮਨੀਸ਼ਾ ਕਪੂਰ ਦਾ ਨਾਮ ਆਉਂਦਾ ਹੈ ਤਾਂ ਵੱਡੇ ਵੱਡਿਆਂ ਦੇ ਪਸੀਨੇ ਛੁੱਟ ਜਾਂਦੇ ਨੇ, ਕਿਉਂਕਿ ਇਹਨਾਂ ਦਾ ਕੰਮਕਾਰ ਹੀ ਇਹੋ ਜਿਹਾ ਹੈ। ਪਹਿਲਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੀਸ਼ਾ ਕਪੂਰ ਜੀ, ਜੇਕਰ ਗੱਲ ਕਰੀਏ ਆਪਾਂ ਜ਼ਿਲ੍ਹੇ ਦੀ, ਹੈ ਨਾ, ਤੇ ਇਹ ਅਹੁਦਾ ਪਾਉਣ ਦੇ ਲਈ ਰੇਸ ਦੇ ਵਿੱਚ ਕਈ ਮਹਿਲਾਵਾਂ ਸੀ, ਪਰ ਕਹਿੰਦੇ ਪ੍ਰਮਾਤਮਾ ਨੇ ਇਹ ਅਹੁਦਾ ਪਾਇਆ ਮਨੀਸ਼ਾ ਕਪੂਰ ਦੀ ਝੋਲੀ ਦੇ ਵਿੱਚ। ਤੇ ਤੁਸੀਂ ਜਦੋਂ ਜ਼ਿਲ੍ਹਾ ਮਹਿਲਾ Congress ਕਮੇਟੀ ਦੇ ਪ੍ਰਧਾਨ ਬਣਾਏ ਗਏ, ਤੇ ਤੁਹਾਨੂੰ ਮਹਿਲਾਵਾਂ ਦੀਆਂ ਕਿਹੜੀਆਂ ਸਮੱਸਿਆ ਉਸ ਸਮੇਂ ਮੁੱਖ ਲੱਗੀਆਂ, ਜਿਨ੍ਹਾਂ ਦੇ ਸੰਬੰਧ ਵਿੱਚ ਤੁਸੀਂ ਸੋਚਿਆ ਕਿ ਜੇਕਰ Congress ਸਰਕਾਰ ਆ ਜਾਂਦੀ ਤਾਂ ਤੁਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਕਵਰ ਅਪ ਕਰਦੇ?
ਮੈਮ, ਮਹਿਲਾਵਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਹੈ, ਕੋਈ ਇੱਕ ਪ੍ਰੋਬਲਮ ਨਹੀਂ ਹੈ। ਮੈਂ ਜੋ ਚੀਜ਼ ਦੇਖੀ ਹੈ ਕਿ ਕਿਤੇ ਕਾਉਂਸਲਿੰਗਸ ਦੀ ਜਿਵੇਂ ਜ਼ਰੂਰਤ ਹੁੰਦੀ ਹੈ, ਅੱਜ ਤੁਸੀਂ ਦੇਖ ਸਕਦੇ ਹੋ ਕਿ ਜਿੰਨਾ ਮਾਡਰਨਾਈਜੇਸ਼ਨ ਹੋ ਗਿਆ, ਅਸੀਂ ਵੈਸਟਰਨਾਈਜੇਸ਼ਨ ਦੇ ਤਰਫ ਜਾ ਰਹੇ ਹਾਂ। ਲੋਕਾਂ ਦੀ ਮਹਿੰਗਾਈ ਜਿਹੜੀ ਦਰ ਹੈਗੀ ਹੈ ਲੋਕਾਂ 'ਚ, ਉਹ ਵੱਧ ਰਹੀ ਹੈ ਔਰ ਇੰਨੇ ਸਾਡੇ ਰਿਸੋਰਸਿਸ ਹੈ ਨਹੀਂ। ਉਸ ਰਿਸੋਰਸਿਸ ਦੇ ਲਈ ਮਹਿਲਾਵਾਂ ਨੂੰ ਬਾਹਰ ਨਿਕਲਣਾ ਪੈਂਦਾ ਹੈ। ਸੋ ਕਿਤੇ ਨਾ ਕਿਤੇ ਉਹ ਚੀਜ਼ ਬੱਚਿਆਂ ਨੂੰ ਪ੍ਰੋਬਲਮ ਜ਼ਰੂਰ ਹੁੰਦੀ ਹੈ। ਸੋ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿੱਥੇ ਵੀ ਕਿਸੇ ਮਹਿਲਾ ਨੂੰ ਕੋਈ ਪ੍ਰੋਬਲਮ ਹੈ, ਵੈਸੇ ਮੈਂ ਕੋਸ਼ਿਸ਼ ਮੇਰੀ ਮਹਿਲਾਵਾਂ ਨਾਲ ਤਾਂ ਅਸੀਂ ਪੂਰਾ ਸਮਰਥਨ ਦਿੰਦੇ ਹਾਂ, ਮੇਰਾ ਸਮਰਥਨ ਹਮੇਸ਼ਾ ਮੇਰੇ ਭਰਾਵਾਂ ਨੂੰ ਵੀ ਰਿਹਾ। ਇਹ ਸੱਚਾਈ ਹੈ, ਕਿਉਂਕਿ ਕਿਤੇ ਨਾ ਕਿਤੇ ਜਦੋਂ ਮਹਿਲਾਵਾਂ ਦੀ ਗੱਲ ਹੁੰਦੀ ਹੈ, ਉਹ ਆਪਣਾ ਲੀਗਲੀ ਜਿਹੜਾ ਰਾਈਟ ਹੈ ਉਹਦਾ ਤਾਂ ਯੂਜ਼ ਕਰ ਲੈਂਦੀ ਹੈ, ਪਰ ਡਿਊਟੀਆਂ ਕਿਤੇ ਨਾ ਕਿਤੇ ਫੁੱਲਫਿਲ ਨਹੀਂ ਕਰਦੀਆਂ। ਸੋ ਮੈਂ ਚਾਹੁੰਦੀ ਹਾਂ ਕਿ ਜਿੱਥੇ ਮਹਿਲਾਵਾਂ ਦੇ ਰਾਈਟਸ ਐਂਡ ਡਿਊਟੀਆਂ ਹੈ, ਉੱਦਾਂ ਹੀ ਸਾਡੇ ਭਰਾਵਾਂ ਦੀਆਂ ਵੀ ਰਾਈਟਸ ਐਂਡ ਡਿਊਟੀਆਂ ਆ। ਸੋ ਜਿੱਥੇ ਮੈਨੂੰ ਲੱਗਦਾ ਹੈ ਕਿ ਮਹਿਲਾ ਗਲਤ ਹੈ, ਉੱਥੇ ਅਸੀਂ ਆਪਣੇ ਭਰਾ ਨੂੰ ਪੂਰਾ ਸਪੋਰਟ ਕਰੀਦਾ, ਜਿੱਥੇ ਲੱਗਦਾ ਭਰਾ ਗਲਤ ਹੈ, ਉੱਥੇ ਆਪਣੀ ਭੈਣ ਨੂੰ ਜ਼ਰੂਰ ਸਪੋਰਟ ਕਰੀਦਾ। ਸੋ ਮਹਿਲਾਵਾਂ ਦੀ ਦਿੱਕਤਾਂ ਇਹੀ ਰਹੀਆਂ, ਕਿਉਂਕਿ ਘਰ ਦੇ ਵਿੱਚ ਜਿਹੜੇ ਡਿਸਪਿਊਟਸ ਹੁੰਦੇ ਨੇ, ਚਾਹੇ ਇਨ-ਲਾਜ਼ ਦੇ ਵਿੱਚ ਵੀ ਕਹਿ ਲਓ, ਪਰ ਮੈਂ ਕੋਸ਼ਿਸ਼ ਕਰਦੀ ਹਾਂ ਕਿ ਉਸ ਡਿਸਪਿਊਟਸ ਨੂੰ ਅਸੀਂ ਆਪਣੇ ਲੈਵਲ ਤੇ ਹੀ ਖਤਮ ਕਰੀਏ ਔਰ ਬਾਹਰਲੇ ਜਿਵੇਂ ਥਾਣਿਆਂ ਤੱਕ ਜਾਂਦੇ ਨੇ ਲੋਕ, ਅਸੀਂ ਉਹਨਾਂ ਤੱਕ ਨਹੀਂ ਲੈ ਕੇ ਜਾਣ ਦਿੰਦੇ, ਅਸੀਂ ਆਪ ਹੀ ਉਹਨਾਂ ਨੂੰ ਹੱਲ ਕਰ ਦਿੰਦੇ ਹਾਂ।
ਤੇ ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਸਮੇਂ ਦੀ, ਹੁਣ ਮੌਜੂਦਾ ਸਰਕਾਰ 70 ਸਾਲ ਪਹਿਲਾਂ ਦੀਆਂ ਸਰਕਾਰਾਂ ਨੂੰ ਭੰਡਣ ਤੋਂ ਬਾਅਦ ਬਦਲਾਅ ਦੇ ਨਾਮ ਦੇ ਉੱਤੇ ਆਈ ਹੈ, ਤੇ ਤੁਸੀਂ ਇਹ ਜਾਣਕਾਰੀ ਦਿਓ, ਤੁਹਾਡੇ ਵਾਰਡ ਨੂੰ ਦੇਖ ਕੇ, 66 ਨੰਬਰ ਵਾਰਡ ਦੇ ਸੰਬੰਧ ਵਿੱਚ ਗੱਲ ਕਰਦੇ ਹਾਂ ਕਿ 66 ਨੰਬਰ ਵਾਰਡ ਵਿੱਚ ਕੀ ਬਦਲਾਅ ਆਇਆ?
ਮੈਮ, ਬਦਲਾਵ ਕੁਝ ਨਹੀਂ ਹੈ। ਬਦਲਾਵ ਇਹ ਆਇਆ ਹੈ ਕਿ ਜਿਹੜਾ ਚੀਜ਼ ਪਹਿਲਾਂ ਦਿਖਾਈ ਨਹੀਂ ਸੀ ਜਾਂਦੀ, ਕੀਤੀ ਜਾਂਦੀ ਸੀ, ਉਹ ਦਿਖਾਈ ਜਾਂਦੀ ਹੈ। ਮੈਂ ਤਾਂ ਇਹੀ ਕਵਾਂਗੀ, ਬਦਲਾਵ ਦੇ ਨਾਮ ਤੇ ਕੁਝ ਨਹੀਂ ਹੈ। ਪੁਰਾਣੀਆਂ ਸਕੀਮਾਂ ਨੂੰ, ਪੁਰਾਣੀਆਂ ਚੀਜ਼ਾਂ ਦੇ ਉੱਤੇ ਇੱਕ ਸਟੈਂਪੇਸ਼ਨ ਹੋ ਰਹੀ ਹੈ, ਕੋਈ ਨਵੀਂ ਚੀਜ਼ ਨਹੀਂ ਆ ਰਹੀ। ਸੋ ਨਵੀਂ ਚੀਜ਼ ਦੀ ਅਗਰ ਮੈਂ ਗੱਲ ਕਰਾਂ, ਸਿਰਫ ਬਦਲਾਵ ਵਰਡ ਹੀ ਆਇਆ, ਨਥਿੰਗ ਐਲਸ, ਹੋਰ ਕੁਝ ਨਹੀਂ ਆਇਆ।
ਦਰਸ਼ਕਾਂ ਨਾਲ ਇੱਥੇ ਵਿਚਾਰ ਸਾਂਝਾ ਕਰਨਾ ਚਾਹਾਂਗੇ, ਪ੍ਰਧਾਨ ਮਨੀਸ਼ਾ ਕਪੂਰ ਜੀ ਦਾ ਜਿਹੜਾ ਵਾਰਡ ਹੈ ਉਹ ਵਾਰਡ ਨੰਬਰ 66 ਹੈ ਤੇ ਇਸ ਸਮੇਂ ਜੇਕਰ ਦੇਖਿਆ ਜਾਵੇ, ਵਾਰਡ ਨੰਬਰ 66 ਦੀ ਆਪਾਂ ਗੱਲ ਕਰਦੇ ਹਾਂ, ਜਦੋਂ 2017 ਦੀ ਇਲੈਕਸ਼ਨ ਸੀ ਔਰ ਉਸ ਤੋਂ ਬਾਅਦ ਆਪਾਂ 2018 ਵਿੱਚ ਵੀ ਤੁਹਾਡੇ ਕੋਲ ਪਹੁੰਚੇ ਤੇ ਜਦੋਂ ਤੁਹਾਡੇ ਆਪਾਂ ਦਫ਼ਤਰ 'ਚ ਪਹੁੰਚਦੇ ਸੀ ਤਾਂ ਬੜੇ ਸਮੂਥਲੀ ਗੱਡੀ ਜਿਹੜੀ ਹੈ ਚੱਲਦੀ ਸੀ, ਲੇਕਿਨ ਅੱਜ ਜਦੋਂ ਅਸੀਂ ਤੁਹਾਡੇ ਤੱਕ ਪਹੁੰਚੇ, ਜਦੋਂ ਕਿ ਅੱਜ ਅਸੀਂ ਐਕਟਿਵਾ ਤੇ ਆਏ ਹਾਂ, ਹਨਾ, ਤੇ ਅੱਜ ਦੀਆਂ ਜਿਹੜੀਆਂ ਸੜਕਾਂ ਨੇ ਉਹਨਾਂ ਦੀ ਦਿੱਖ ਹੀ ਹੋਰ ਹੈ।
ਮੈਮ, ਮੈਂ ਇਹੀ ਤਾਂ ਦੱਸਣਾ ਚਾਹਾਂਗੀ, ਜਿਹੜਾ ਸਾਡਾ ਐਕਸ ਕਾਉਂਸਲਰ ਦੀ ਗੱਲ ਕਰਾਂ, ਉਹ ਦਿਖਾਵੇਬਾਜ਼ੀ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਸੀਗੇ। ਜੇ ਆਪਾਂ ਫੋਨ ਦੇ ਉੱਤੇ ਇੰਨਾ ਕਨਸੈਂਟਰੇਸ਼ਨ ਨਾ ਕਰਕੇ ਸੜਕਾਂ ਦੇ ਉੱਤੇ ਇੰਨੀ ਕਨਸੈਂਟਰੇਸ਼ਨ ਕੀਤੀ ਹੁੰਦੀ, ਤਾਂ ਮੈਨੂੰ ਲੱਗਦਾ ਕਿ ਐਸੇ ਹਾਲਾਤ ਨਾ ਹੁੰਦੇ। ਅਗਰ ਗੱਲ ਕਰਾਂ ਤੇ ਜਦੋਂ ਸੜਕਾਂ ਬਣ ਰਹੀਆਂ ਸੀ, ਸੱਤ ਜਿਹੜੇ ਮੈਂ ਸੈਂਪਲਿੰਗ, ਸੱਤ ਸੈਂਪਲਿੰਗ ਕਰਵਾਈ ਸੀ, ਜਦੋਂ ਮੇਰੀ ਰੋਡ ਬਣ ਰਹੀ ਸੀ, ਉਹਦੇ ਵਿੱਚੋਂ 6 ਸੈਂਪਲ ਫੇਲ ਨਿਕਲੇ ਸੀ। ਤੇ ਸਾਡੇ ਐਕਸ ਕਾਉਂਸਲਰ ਜੀ ਕਹਿ ਰਹੇ ਸੀ ਕਿ ਇਹ ਤਾਂ ਮੈਂ ਸੈਂਪਲਿੰਗ ਖੁਦ ਕਰਵਾਈ ਹੈ, ਮੈਨੂੰ ਸਮਝ ਨਹੀਂ ਆਂਦਾ, ਕੰਟਰੈਕਟਰ ਤੁਹਾਨੂੰ ਜਾਣਦਾ ਹੈ, ਠੀਕ ਹੈ, ਸੜਕ ਤੁਸੀਂ ਕਹਿ ਰਹੇ ਹੋ ਕਿ ਮੇਰੇ ਕੋਟੇ 'ਚੋਂ ਬਣ ਰਹੀ ਹੈ, ਤੇ ਫਿਰ ਸੈਂਪਲਿੰਗ ਕਿਉਂ ਗਲਤ ਹੋਈ ਵੀ? ਤੇ 7 ਚੋਂ 6 ਸੈਂਪਲ ਗਲਤ ਕਿਉਂ ਹੋਏ? ਜਦੋਂ ਮਨੀਸ਼ਾ ਕਪੂਰ ਨੇ ਆਵਾਜ਼ ਚੱਕੀ ਤੇ ਉਸ ਆਵਾਜ਼ ਦੇ ਵਿੱਚ ਅਖਬਾਰਾਂ ਦੇ ਵੀ ਸਾਡੇ ਕੋਲ ਪਏ ਨੇ, ਜਿੱਥੇ ਅਖਬਾਰਾਂ ਦੇ ਵਿੱਚ ਵੀ ਦਿਖਾਇਆ ਗਿਆ ਹੈ ਕਿ ਜਦੋਂ ਮੇਰਾ ਵਾਰਡ ਨੰਬਰ 79 ਸੀਗਾ, ਵਾਰਡ ਨੰਬਰ 79 ਦੇ ਵਿੱਚ ਬਲਬੀਰ ਐਨਕਲੇਵ ਦੀਆਂ ਸੜਕਾਂ ਦੇ 7 ਸੈਂਪਲ ਲਿੱਤੇ ਗਏ, ਜਿਹਦੇ ਵਿੱਚੋਂ 6 ਸੈਂਪਲ ਫੇਲ ਹੋਏ। ਸੋ ਮੈਡਮ, ਆਵਾਜ਼ ਚੱਕਣੀ ਪੈਂਦੀ ਹੈ। ਆਵਾਜ਼ ਦਬਾਉਣ ਵਾਲੇ ਵੀ ਬਹੁਤ ਨੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਮੇਰੀ ਇੱਕ ਵੈਸੇ ਸ਼ੁਰੂ ਦੀ ਇੱਕ ਆਦਤ ਹੈ, ਮੈਂ ਕਿਸੇ ਨੂੰ ਭੰਡਣ ਨਾਲੋਂ ਬੈਟਰ ਹੈ, ਕਿਸੇ ਦੀ ਲਕੀਰ ਮਟੇਣ ਨਾਲੋਂ ਨਾ ਮੈਂ ਆਪਣੀ ਲਕੀਰ ਵੱਡੀ ਕਰਨੀ ਹੈ। ਮੇਰਾ ਸਮਾਂ ਆਉਣ ਵਾਲਾ ਵੈ, ਮੇਰਾ ਸਮਾਂ ਵੀ ਦੇਖਣਗੇ ਲੋਕ, ਦੇਖਣਗੇ ਕਿ ਮਨੀਸ਼ਾ ਕਪੂਰ ਨੇ ਜਿੱਥੇ ਕੋਲੋਂ ਵੀ ਲਾਣਾ ਪਿਆ ਨਾ ਪੈਸਾ ਮੈਡਮ, ਉਦੋਂ ਕੋਲੋਂ ਵੀ ਲਾਵਾਂਗੇ। ਅਸੀਂ ਇਕੱਲੇ ਸਰਕਾਰਾਂ ਤੇ ਡਿਪੈਂਡੈਂਟ ਨਹੀਂ ਹੋਵਾਂਗੇ। ਹੁਣ ਮੈਨੂੰ ਇੱਕ ਗੱਲ ਦੱਸੋ, ਜਿੱਥੇ ਰੇਤੇ, ਸੀਮੈਂਟ, ਬਜਰੀ ਦੀ ਲੋੜ ਹੈ ਤੇ ਅਸੀਂ ਆਪਣੇ ਕੋਲੋਂ ਲਾ ਕੇ ਵੀ ਠੀਕ ਕਰਾ ਸਕਦੇ ਹਾਂ। ਸੋ ਇਹ ਜ਼ਰੂਰੀ ਹੈ, ਜੇਕਰ ਤੁਸੀਂ ਕਹਿੰਦੇ ਹੋ ਨਾ 24/7, ਤਾਂ 24/7 ਤੁਹਾਨੂੰ ਲੋਕਾਂ ਦੇ ਵਿੱਚ ਵਿਚਰਨਾ ਵੀ ਪਊਗਾ, ਉਹਨਾਂ ਦੇ ਫੋਨ ਵੀ ਚੱਕਣੇ ਪੈਣਗੇ ਤੇ ਉਹਨਾਂ ਦੇ ਕੰਮ ਵੀ ਕਰਨੇ ਪੈਣਗੇ। ਮੈਂ ਲਿਖਦੀ ਹਾਂ ਕਿ ਮੈਂ ਇਸ ਵਾਰਡ ਦੀ ਧੀ ਹਾਂ, ਕਿਉਂਕਿ ਵਾਰਡ 27 ਦੇ ਅਗਰ ਅੱਜ ਮੈਂ ਪੋਸਟਾਂ ਸ਼ੇਅਰ ਕੀਤੀਆਂ, ਮੈਂ ਖੁੱਲੇ ਤੁਹਾਡੇ ਸੋਸ਼ਲ ਮੀਡੀਆ ਦੇ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਾਂਗੀ, ਵਾਰਡ ਨੰਬਰ 27 ਜਦੋਂ ਸੀਗਾ, ਅੱਜ ਮੈਂ ਇੱਕ ਪੋਸਟ ਪਾਈ ਹੈ ਕਿ ਮੈਂ ਰਾਤ ਦੇ 10:30 ਵਜੇ ਤੱਕ ਵੀ ਵੋਟਾਂ ਬਣਾ ਰਹੀ ਸੀ, ਕਿਉਂਕਿ ਅਗਲੇ ਦਿਨ ਵੋਟਾਂ ਬੰਦ ਹੋ ਜਾਣੀਆਂ ਸੀ ਬਣਨੀਆਂ। ਤੇ ਮੈਂ ਸਾਰਾ ਦਿਨ ਥੱਕ ਕੇ ਵੋਟਾਂ ਬਣਾਉਂਦੀ ਰਹੀ ਹਾਂ। ਉਹ ਵੋਟਾਂ ਕਿਹਦੇ ਲਈ ਬਣਾਈਆਂ ਗਈਆਂ? ਸਾਡੇ ਐਮਐਲਏ ਸਾਹਿਬ ਲਈ ਬਣਾਈਆਂ ਗਈਆਂ ਸੀ ਔਰ ਐਮਐਲਏ ਸਾਹਿਬ ਨੂੰ ਜਿਤਾਇਆ ਵੀ ਸੀਗੀ। ਸਾਡੇ ਐਕਸ ਐਮਐਲਏ ਰਕੇਸ਼ ਪਾਂਡੇ ਜੀ ਨੂੰ ਅਸੀਂ ਜਿਤਾਇਆ ਵੀ ਸੀਗਾ ਔਰ ਮੈਨੂੰ ਹਜੇ ਵੀ ਯਾਦ ਹੈ ਕਿ ਜਿਸ ਦਿਨ ਉਹ ਜਿੱਤੇ ਸੀ, ਉਹ ਵੀਰਵਾਰ ਸੀਗਾ।
ਔਰ ਵੀਰਵਾਰ ਵਾਲੇ ਦਿਨ ਮੈਂ ਸੋਚਿਆ ਸੀਗਾ ਕਿ ਐਮਐਲਏ ਸਾਹਿਬ ਜਿੱਤ ਜਾਣ, ਮੈਂ ਪਾਣੀ ਦਾ ਘੁੱਟ ਉਦੋਂ ਪੀਵਾਂਗੀ, ਔਰ ਜਿਤਾਇਆ ਵੀ ਸੀ। ਬਾਕੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤੇ ਬਦਲਾਵ ਦੀ ਸਰਕਾਰ ਹੈ। ਲੋਕਾਂ ਨੇ ਦੇਖ ਲਿਆ ਕਿ ਕੁਝ ਨਹੀਂ ਹੋਣਾ ਇਹਨਾਂ ਤੋਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਮਾਂ ਹੌਲੀ ਹੌਲੀ ਆ ਰਿਹਾ, ਲੋਕਾਂ ਨੂੰ ਪਤਾ ਲੱਗ ਜਾਊਗਾ ਕਿ ਬਦਲਾਵ ਕੁਝ ਨਹੀਂ ਹੈ।
ਜੀ, ਤੇ ਮਨੀਸ਼ਾ ਜੀ, ਚਾਨਣਾ ਪਾਓ, ਮੰਨ ਲਓ ਆਉਣ ਵਾਲੇ ਸਮੇਂ ਦੇ ਵਿੱਚ Congress ਔਰ ਆਮ ਆਦਮੀ ਪਾਰਟੀ ਦਾ ਗਠਬੰਧਨ ਹੋ ਜਾਂਦਾ ਹੈ, ਤਾਂ ਕੀ ਵਾਰਡ ਨੰਬਰ 66 ਵਿੱਚੋਂ 66 ਨੰਬਰ ਵਾਰਡ ਦੀ ਧੀ ਮਨੀਸ਼ਾ ਕਪੂਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਾਂ ਫਿਰ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਵਾਰਡ ਨੰਬਰ 66 ਦੀ ਧੀ ਮਨੀਸ਼ਾ ਕਪੂਰ ਨੂੰ ਸਪੋਰਟ ਕਰਦੇ ਨਜ਼ਰ ਆਣਗੇ?
ਮੈਨੂੰ ਤਾਂ ਇਹ ਲੱਗਦਾ ਕਿ ਬਿਲਕੁਲ ਆਮ ਆਦਮੀ ਪਾਰਟੀ ਵਾਲੇ ਕਿਉਂ ਨਹੀਂ ਸਪੋਰਟ ਕਰਨਗੇ ਜੀ? ਦੇਖੋ, ਵਾਰਡ ਦੇ ਵਿੱਚ ਕੰਮ ਹੋਣਾ ਚਾਹੀਦਾ, ਲੋਕ ਪਿਆਰ ਦਿੰਦੇ, ਪਹਿਲੀ ਗੱਲ। ਬਾਕੀ ਗਠਬੰਧਨ ਦੀ ਅਗਰ ਗੱਲ ਕਰਾਂ ਤਾਂ ਮੈਂ ਇੱਕ ਬਹੁਤ ਛੋਟੀ ਕਾਰਜਕਰਤਾ ਕਹੂੰਗੀ, ਇਹ ਹਾਈ ਲੈਵਲ ਦੀ ਗੱਲ ਹੈ, ਹਾਈ ਕਮਾਂਡ ਜਾਣਦਾ ਹੈ। ਜੋ ਸਾਡੇ ਲੁਧਿਆਣੇ ਚ ਐਡੇ ਐਡੇ ਦਿੱਗਜ ਸਾਡੇ ਲੀਡਰ ਬੈਠੇ ਨੇ, ਐਮਪੀ ਰਵਨੀਤ ਸਿੰਘ ਬਿੱਟੂ ਜੀ ਬੈਠੇ ਨੇ, ਭਾਰਤ ਭੂਸ਼ਣ ਆਸ਼ੂ ਜੀ ਬੈਠੇ ਆ, ਸਾਡੇ ਐਕਸ ਐਮਐਲਏ ਰਕੇਸ਼ ਪਾਂਡੇ ਜੀ ਬੈਠੇ ਆ, ਸਾਡੇ ਦਿੱਗਜ ਡਾਬਰ ਸਾਹਿਬ ਬੈਠੇ ਆ, ਸਾਡੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ ਬੈਠੇ ਆ। ਇਹ ਜੋ ਇਹਨਾਂ ਦੇ ਦਿਸ਼ਾ ਨਿਰਦੇਸ਼ ਹੋਣਗੇ, ਅਸੀਂ ਉਸ ਦਿਸ਼ਾ ਨਿਰਦੇਸ਼ ਤੇ ਕੰਮ ਕਰਾਂਗੇ ਔਰ ਜੋ ਸਾਡੀ ਪਾਰਟੀ ਸਾਨੂੰ ਆਦੇਸ਼ ਦਊਗੀ, ਅਸੀਂ ਆਪਣੀ ਪਾਰਟੀ ਦੇ ਝੰਡੇ ਥੱਲੇ ਪਹਿਲਾਂ ਕੰਮ ਕਰਦੇ ਸੀ, ਕੰਮ ਕਰ ਰਹੇ ਹਾਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਪਾਰਟੀ ਦੇ ਝੰਡੇ ਥੱਲੇ ਕੰਮ ਕਰਦੇ ਰਵਾਂਗੇ।
ਜਦੋਂ ਤੁਹਾਨੂੰ ਹੈ ਨਾ ਇੰਨਾ ਭਰੋਸਾ ਆ ਆਪਣੇ ਲੀਡਰਾਂ ਦੇ ਉੱਤੇ, ਤਾਂ ਇਹ ਦੱਸੋ ਕਿ ਕੀ ਕਾਰਨ ਹੈ ਕਿ ਹਲਕਾ ਦੱਖਣੀ ਦੇ ਵਿੱਚ ਜਿਹੜੀ ਕਾਂਗਰਸੀ ਲੀਡਰ ਜਿਨ੍ਹਾਂ ਦੇ ਉੱਤੇ ਮਤਲਬ ਇਹ ਲਗਾਓ ਈਸ਼ਵਰਜੋਤ ਸਿੰਘ ਚੀਮਾ ਜੀ ਹੈ ਨਾ ਪੂਰਾ ਵਿਸ਼ਵਾਸ ਕਰਦੇ ਸੀਗੇ, ਉਹ ਜਿਹੜੇ ਵਰਕਰ ਨੇ, ਉਹ ਜਿਹੜੇ ਲੀਡਰ ਹੈਗੇ ਸੀ ਨਿਚਲੇ ਲੈਵਲ ਦੇ, ਉਹਨਾਂ ਨੇ ਜਾ ਕੇ ਆਮ ਆਦਮੀ ਪਾਰਟੀ ਨਾਲ ਹੱਥ ਲਗਾ ਲਿਆ?
ਹੂੰ ਹੂੰ ਮੈਮ, ਜੋ ਦੇਖੋ, ਦੋ ਤਰ੍ਹਾਂ ਦੀ ਗੱਲਾਂ ਹੁੰਦੀਆਂ, ਮੈਂ ਬੜੀ ਫਰੈਂਕਲੀ ਕਹੂੰਗੀ, ਪਾਰਟੀ ਦੇ ਹਾਈ ਕਮਾਂਡ ਨੂੰ ਵੀ ਕਹੂੰਗੀ, ਦੋ ਤਰ੍ਹਾਂ ਹੁੰਦੀ ਹੈ। ਜੇ ਕੋਈ ਸਾਡੇ ਕਾਰਜਕਰਤਾ ਨਾਰਾਜ਼ ਹੈ, ਦੇਖੋ, ਮੈਂ ਕੋਈ ਐਡੀ ਵੱਡੀ ਲੀਡਰ ਨਹੀਂ ਹੈ, ਮੈਂ ਤਾਂ ਸੇਵਾ ਕਰ ਰਹੀ ਹਾਂ ਪਾਰਟੀ ਦੀ। ਜੇ ਕੋਈ ਕਾਰਜਕਰਤਾ ਨਾਰਾਜ਼ ਹੈ ਤੇ ਸਾਡੇ ਪਾਰਟੀ ਦੀ ਹਾਈ ਕਮਾਂਡ, ਸਾਡੇ ਲੀਡਰਸ ਨੂੰ ਵੀ ਚਾਹੀਦਾ ਕਿ ਉਸ ਕਾਰਜਕਰਤਾ, ਦੇਖੋ, ਕਿਸੇ ਟਾਈਮ ਕਿਸੇ ਇੱਕ ਕਾਨੇ ਦੀ ਵੀ ਲੋੜ ਪੈਂਦੀ ਹੈ। ਤਾਂ ਕਾਰਜਕਰਤਾ ਸਾਡੀ ਪਾਰਟੀ ਦੇ ਬਹੁਤ ਵੱਡੀ ਰੀੜ੍ਹ ਦੀ ਹੱਡੀ ਦੀ ਤਰ੍ਹਾਂ ਹੁੰਦੇ ਨੇ ਕਾਰਜਕਰਤਾ। ਸੋ ਜੇਕਰ ਕੋਈ ਨਾਰਾਜ਼ ਹੈ ਤਾਂ ਉਹਨੂੰ ਜਾ ਕੇ ਮਨਾਉਣਾ ਚਾਹੀਦਾ ਹੈ, ਉਹਦੀ ਪ੍ਰੋਬਲਮ ਨੂੰ ਸੁਣਨਾ ਚਾਹੀਦਾ ਹੈ। ਔਰ ਮੈਨੂੰ ਲੱਗਦਾ ਕਿ ਜੋ ਸਾਡੀ ਪਾਰਟੀ ਨਾਲ ਪਿਆਰ ਕਰਦਾ ਹੈ, Congress ਪਾਰਟੀ ਨਾਲ, ਉਹ ਕਦੀ ਕਿਸੇ ਜਗ੍ਹਾ ਨਹੀਂ ਜਾ ਸਕਦਾ। ਸੋ ਜੇ ਗਏ ਹੈ ਤੇ ਮੈਨੂੰ ਲੱਗਦਾ ਹੈ ਕਿ ਜਲਦੀ ਹੀ ਵਾਪਸ ਵੀ ਆ ਜਾਣਗੇ, ਭਰੋਸਾ ਮੈਨੂੰ ਇਸ ਚੀਜ਼ ਦਾ, ਕਿਉਂਕਿ ਨਵਾਂ 9 ਦਿਨ ਹੁੰਦਾ, ਪੁਰਾਣਾ 100 ਦਿਨ ਹੁੰਦਾ। ਜੇ ਅੱਜ ਮਨੀਸ਼ਾ ਕਪੂਰ ਦੀ ਗੱਲ ਕਰਾਂ ਤਾਂ ਮਨੀਸ਼ਾ ਕਪੂਰ ਨੇ ਵਾਰਡ ਪ੍ਰਧਾਨ ਤੋਂ ਬਲਾਕ ਪ੍ਰਧਾਨ, ਬਲਾਕ ਪ੍ਰਧਾਨ ਤੋਂ ਜ਼ਿਲ੍ਹੇ ਦੀ ਕਮਾਨ ਸੰਭਾਲੀ ਹੈ। ਔਰ ਮੈਨੂੰ ਲੱਗਦਾ ਕਿ ਮੈਂ ਆਪਣਾ ਜੀ ਜਾਨ ਲਗਾਇਆ ਪਾਰਟੀ ਦੇ ਲਈ। ਅੱਜ ਮੈਨੂੰ ਕੋਈ, ਮੈਂ ਖੁੱਲੇ ਸ਼ਬਦਾਂ 'ਚ ਕਹਿ ਰਹੀ ਹਾਂ, ਮਹਿਲਾ Congress ਨੂੰ ਚਲਾ ਰਹੇ ਹਾਂ। ਅੱਜ ਤੱਕ 1 ਰੁਪਈਆ ਵੀ ਮੈਂ ਆਪਣੀ ਮਹਿਲਾ Congress ਤੋਂ ਖਰਚਣ ਨਹੀਂ ਦਿੱਤਾ।
ਜੀ।
ਮੈਂ ਕਦੀ ਉਹਨਾਂ ਤੇ ਭਾਰ ਨਹੀਂ ਪਾਇਆ। ਮੈਂ ਅੱਜ ਤੱਕ ਜਿਹੜੀ ਉਹਨਾਂ ਨੂੰ ਲੈਟਰਸ ਦਿੱਤੀਆਂ, ਉਹਨਾਂ ਨੂੰ ਕਿਹਾ ਕਿ ਮੈਨੂੰ ਇੱਕ ਫਲੈਕਸ ਦੀ ਵੀ ਲੋੜ ਨਹੀਂ ਹੈਗੀ। ਤੁਹਾਡੇ ਏਰੀਆ ਦਾ ਜਿਹੜਾ ਇੰਚਾਰਜ ਹੈ, ਤੁਸੀਂ ਜਿੱਥੇ ਉਹ ਤੁਹਾਡੀ ਡਿਊਟੀ ਲਗਾਉਂਦਾ ਹੈ, ਸਾਡੇ ਜ਼ਿਲ੍ਹੇ ਦੇ ਇੰਚਾਰਜ ਜੋ ਸਾਡੀ ਡਿਊਟੀ ਤੇ ਲਗਾਉਂਦੇ ਆ, ਤੇ ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਨਾਲ, ਸਾਡੇ ਪੰਜਾਬ ਦੇ ਕੀ ਨਾਮ ਹੈ, ਰਾਜਾ ਵੜਿੰਗ ਜੀ ਹੈ, ਜਿਨ੍ਹਾਂ ਨੇ ਕਮਾਨ ਸੰਭਾਲੀ ਹੈ। ਠੀਕ ਹੈ, ਉਸ ਤੋਂ ਬਾਅਦ ਸਾਡੇ ਮੈਮ ਗੁਰਸ਼ਰਨ ਰੰਧਾਵਾ ਜੀ, ਉਹਨਾਂ ਨੇ ਕਮਾਨ ਸੰਭਾਲੀ ਹੈ ਤੇ ਅਸੀਂ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਕੋਰਡਿੰਗ ਚੱਲਦੇ ਹਾਂ, ਚੱਲ ਰਹੇ ਹਾਂ ਤੇ ਅੱਗੇ ਵੀ ਚੱਲਦੇ ਰਹਾਂਗੇ।
ਮਨੀਸ਼ਾ ਜੀ, ਆਪਾਂ ਗੱਲ ਕਰੀਏ ਤੁਹਾਡੇ ਵਾਰਡ ਨੰਬਰ 66 ਦੀ, ਤੁਸੀਂ ਕੱਲ ਕੈਂਪ ਲਗਾਇਆ, ਜਾਣਕਾਰੀ ਦਿਓਗੇ ਦਰਸ਼ਕਾਂ ਨੂੰ ਕੱਲ ਦਾ ਤੁਹਾਡਾ ਜਿਹੜਾ ਕੈਂਪ ਸੀ? ਕਿਉਂਕਿ ਆਲਮੋਸਟ ਸੋਸ਼ਲ ਮੀਡੀਆ ਦੇ ਉੱਤੇ, ਨਿਊਜ਼ਪੇਪਰ 'ਤੇ ਤਾਂ ਪਬਲਿਕ ਦੇਖ ਚੁੱਕੀ ਹੈ, ਬਟ CT LIVE CHANNEL ਦੇ ਜ਼ਰੀਏ ਵੀ ਦੱਸੋ ਕਿ ਕੈਂਪ ਦੇ ਜੋ ਤੁਸੀਂ ਲਗਾਇਆ ਤਾਂ ਲੋਕਾਂ ਨੇ ਜੋ ਤੁਸੀਂ ਕੈਂਪ 'ਚ ਸਹੂਲਤ ਦੇ ਰਹੇ ਸੀ, ਉਸ ਤੋਂ ਇਲਾਵਾ ਤੁਹਾਡੇ ਨਾਲ ਹੋਰ ਵੀ ਸਮੱਸਿਆਵਾਂ ਡਿਸਕਸ ਕਰੀਆਂ ਹੋਣਗੀਆਂ, ਉਹ ਕਿਹੜੀਆਂ ਸਮੱਸਿਆਵਾਂ ਸਾਹਮਣੇ ਆ ਰਹੀਆਂ ਨੇ?
ਮੈਮ, ਲੋਕਾਂ ਨੂੰ ਜਿਵੇਂ ਪਾਣੀ ਦੇ ਵਿੱਚ ਰੇਤਾ ਵਗੈਰਾ ਆਉਂਦਾ, ਬਟ ਉਹ ਤਾਂ ਇੱਕ ਮਾਈਨਰ ਚੀਜ਼ਾਂ ਨੇ, ਉਹ ਤਾਂ ਅਸੀਂ ਨਾਲ ਦੀ ਨਾਲ ਠੀਕ ਕਰਵਾ ਦਿੰਦੇ ਹਾਂ।
ਜੀ।
ਲੋਕਾਂ ਨੂੰ ਇਹ ਸਮੱਸਿਆ ਹੁੰਦੀ ਸੀ ਕਿ ਜੋ ਗਵਰਨਮੈਂਟ ਦੀ ਪਾਲਿਸੀਜ਼ ਆਉਂਦੀਆਂ, ਉਹ ਸਾਡੇ ਤੱਕ ਪਹੁੰਚ ਨਹੀਂ ਹੁੰਦੀ, ਸਾਨੂੰ ਪਤਾ ਹੀ ਨਹੀਂ ਲੱਗਦਾ।
ਜੀ।
ਤੇ ਦੂਸਰੀ ਗੱਲ, ਲੋਕਾਂ ਨੂੰ ਬੜੀ ਇਸ ਚੀਜ਼ ਦੀ ਸੀਗੀ, ਮੈਂ ਸਾਡੇ ਰਿਸਪੈਕਟਡ ਸੀਐਮ ਸਾਹਿਬ ਨੂੰ ਕਵਾਂਗੀ, ਭਗਵੰਤ ਮਾਨ ਜੀ ਨੂੰ, ਕਿ ਕਾਈਂਡਲੀ ਇਸ ਚੀਜ਼ ਤੇ ਜ਼ਰੂਰ ਜ਼ੋਰ ਦੇਵੋ ਕਿ ਜੇ ਰਾਸ਼ਨ ਕਾਰਡ ਤੁਸੀਂ ਬੰਦ ਕੀਤੇ ਹੈ ਤੇ ਉਹਦੀ ਵਜ੍ਹਾ ਦੱਸ ਕੇ ਵੀ ਕਰੋ ਕਿ ਵਜ੍ਹਾ ਕੀ ਹੈ ਰਾਸ਼ਨ ਕਾਰਡ ਦੀ ਬੰਦ ਕਰਨ ਦੀ। ਕਿਉਂਕਿ ਲੋਕ ਜਿਹੜੇ ਵਾਕਈ, ਮੈਂ ਤੁਹਾਨੂੰ ਮੈਮ ਦੱਸਣਾ ਚਾਹਾਂਗੀ, ਕਰੋਨਾ ਤੋਂ ਬਾਅਦ ਕੰਡੀਸ਼ਨਸ ਬਹੁਤ ਖਰਾਬ ਹੋਈਆਂ ਲੋਕਾਂ ਦੀਆਂ। ਮੈਮ, ਮਹਿਲ ਜ਼ਰੂਰ ਦਿਖਦੇ ਆ ਪਰ ਲੋਕਾਂ ਦੇ ਕੋਲ ਅੰਦਰ ਕੁਝ ਨਹੀਂ ਹੈਗਾ। ਤੇ ਜੇ ਸਰਕਾਰੀ ਸਹੂਲਤ ਮਿਲਦੀ ਹੈ ਤਾਂ ਸਾਨੂੰ ਲੋਕਾਂ ਦੇ ਕਾਰਡ ਕਿਉਂ ਬੰਦ? ਜੇ ਬੰਦ ਕੀਤਾ ਗਿਆ ਤਾਂ ਉਹਦਾ ਰੀਜ਼ਨ ਵੀ ਨਹੀਂ ਦੱਸਿਆ ਗਿਆ। ਸੋ ਮੈਂ ਇਹ ਕਵਾਂਗੀ ਕਿ ਲੋਕਾਂ ਦੇ ਰਾਸ਼ਨ ਕਾਰਡ ਜਿਹੜੇ ਹੈਗੇ ਉਹ ਚਲਵਾ ਦਿਓ ਔਰ ਜਿੱਥੇ ਸਰਕਾਰੀ ਸਹੂਲਤ ਮਿਲਦੀ ਹੈ ਅਸੀਂ ਦਈਏ। ਬਾਕੀ ਕੈਂਪ ਦੀ ਗੱਲ ਕਰਾਂ ਮੈਮ, ਮੈਂ ਸੋਚਿਆ ਸੀ 200 ਬੰਦਾ, 250 ਬੰਦਾ ਹੋ ਜਾਏਗਾ, ਪਰ ਮੈਮ ਬਾਬਾ ਜੀ ਦੀ ਦਇਆ ਦੇ ਨਾਲ ਕੱਲ 1000 ਬੰਦਾ ਅਸੀਂ ਪਾਰ ਕੀਤਾ। ਔਰ ਜਿੱਥੇ ਅਸੀਂ ਕੈਂਪ ਸੋਚਿਆ ਸੀ 10 ਵਜੇ ਤੋਂ 2 ਵਜੇ ਤੱਕ ਲਗਾਉਣਾ ਮੈਡਮ, ਉਹ 10 ਵਜੇ ਤੋਂ 6 ਵਜੇ ਤੱਕ ਕੈਂਪ ਸਾਡਾ ਚੱਲਿਆ ਔਰ ਉਦੋਂ ਵੀ ਰਸ਼ ਭਰਪੂਰ ਸੀ। ਸੋ ਸੰਗਤ ਦਾ ਆਸ਼ੀਰਵਾਦ ਮੈਨੂੰ ਮਿਲਿਆ ਔਰ ਸੰਗਤ ਮੈਨੂੰ ਪਿਆਰ ਵੀ ਦੇਣ ਆਈ। ਔਰ ਮੈਂ ਇੱਦਾਂ ਹੀ ਚਾਹਾਂਗੀ ਕਿ ਇੱਦਾਂ ਹੀ ਮੈਨੂੰ, ਇਕੱਲੇ ਵਾਰਡ ਵਾਸੀਆਂ ਦਾ ਨਹੀਂ ਮੈਂ ਗੱਲ ਕਰਦੀ, ਜਿੱਥੇ ਉਹ ਵੀ ਲੋਕ ਮੇਰੇ ਕੋਲ ਆਏ, ਮੈਂ ਉਹਨਾਂ ਨੂੰ ਨਿਰਾਸ਼ ਕਰਕੇ ਨਹੀਂ ਭੇਜਿਆ। ਮੇਰੀ ਕੋਸ਼ਿਸ਼ ਇਹ ਹੈ ਕਿ जहाँ दवा काम नहीं करती वहाँ पे दुआ काम करती है। ਸੋ ਦੁਆਵਾਂ ਇਕੱਠੀਆਂ ਕਰਨੀਆਂ ਮੈਡਮ, ਉਹ ਮੈਂ ਆਪਣੀ ਦੁਆਵਾਂ ਵਾਲਾ ਕਾਫਿਲਾ ਇਕੱਠਾ ਕਰਦੇ ਹੀ ਰਹਿਣਾ ਹਮੇਸ਼ਾ।
ਤੇ ਜੇਕਰ ਆਪਾਂ ਗੱਲ ਕਰੀਏ ਕੰਪੀਟੀਟਰ ਦੀ, ਤਾਂ ਇਸ ਸਮੇਂ ਤੁਹਾਡੇ ਵਾਰਡ ਦੇ ਵਿੱਚ ਤੁਹਾਡੇ ਨਾਲ ਦੇ ਹੋਰ ਕੰਪੀਟੀਟਰਾਂ ਦੇ ਵੀ ਬੈਨਰ ਜਿਹੜੇ ਨੇ ਚਮਕ ਰਹੇ ਨੇ, ਜਦੋਂ ਕਿ ਅੱਜ ਤੱਕ ਕਦੇ ਇਸ ਤਰ੍ਹਾਂ ਨਹੀਂ ਸੀ ਹੋਇਆ ਕਿ ਮਨੀਸ਼ਾ ਕਪੂਰ ਦੇ ਦਫ਼ਤਰ ਦੇ ਸਾਹਮਣੇ ਕੰਪੀਟੀਟਰ ਨੇ ਬੈਨਰ ਲਗਾਇਆ ਹੋਵੇ, ਬਟ ਚਮਕ ਰਿਹਾ BJP the banner. ਇਸ ਰਿਗਾਰਡਿੰਗ ਤੁਸੀਂ ਕੀ ਕਹਿਣਾ ਚਾਹੋਗੇ?
ਮੈਮ, ਮੈਂ ਇਹ ਗੱਲ ਕਹਿਣਾ ਚਾਹਾਂਗੀ, ਮੇਰੇ ਫਲੈਕਸ ਫਾੜੇ ਗਏ।
ਜੀ।
ਮੇਰੀ ਇੱਕ ਸ਼ੁਰੂ ਦੀ ਰਾਜਨੀਤੀ ਦਾ ਹੈਗਾ ਕਿ ਜੋ ਕੰਮ ਕਰਨਾ ਨਾ ਮੈਡਮ, ਸ਼ਰੇਆਮ ਸਾਹਮਣੇ ਕਰਨਾ, ਪਿੱਠ ਪਿੱਛੇ ਵਾਰ ਨਹੀਂ ਦੇਣਾ।
ਜੀ।
ਪਰ ਰਾਜਨੀਤੀ 'ਚ ਲੋਕ ਪਿੱਠ ਪਿੱਛੇ ਵਾਰ ਕਰਦੇ ਨੇ। ਮੇਰੇ ਬੈਨਰ ਫਾੜੇ ਗਏ, ਮੇਰੇ ਪੋਸਟਰ ਫਾੜੇ ਗਏ। ਮੈਂ ਤਾਂ ਕਹਿੰਦੀ ਹਾਂ ਕਿ ਤੁਸੀਂ ਬਾਹਰ ਜਿੰਨੇ ਮਰਜ਼ੀ ਲਗਾ ਦਿਓ, ਤੁਸੀਂ ਬੈਨਰਾਂ ਤੇ ਰਵੋਗੇ, ਅਸੀਂ ਲੋਕਾਂ ਦੇ ਦਿਲਾਂ 'ਚ ਰਵਾਂਗੇ। ਸੋ ਲੋਕਾਂ ਦੇ ਦਿਲਾਂ ਤੇ ਰਾਜ ਕਰਨਾ ਮੈਡਮ, ਬੈਨਰਾਂ ਤੇ ਰਾਜ ਕਰਕੇ ਕੁਝ ਨਹੀਂ ਹੋਣਾ।
ਜੀ, ਤੇ ਜੇਕਰ ਆਪਾਂ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਐਮਸੀ ਇਲੈਕਸ਼ਨ ਜਿਸ ਤਰ੍ਹਾਂ ਪੈਂਡਿੰਗ ਪਈ ਜਾ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਕਿ ਮੌਜੂਦਾ ਸਰਕਾਰ ਦੀ ਇਲੈਕਸ਼ਨ ਦੇ ਸੰਬੰਧੀ ਜੋ ਵਿਉਂਤਬੰਦੀ ਹੈ ਉਹ ਸਹੀ ਹੈ ਜਾਂ ਨਹੀਂ ਸਹੀ?
ਨਹੀਂ ਮੈਮ, ਇੱਕ ਡੈਮੋਕ੍ਰੇਸੀ ਬਹੁਤ ਵੱਡੀ ਚੀਜ਼ ਹੈ। ਜੋ ਅਗਰ ਟੈਨਿਓਰ ਖਤਮ ਹੋਇਆ ਤੇ ਇਲੈਕਸ਼ਨਸ ਨਾਲ ਦੀ ਨਾਲ ਹੋਣੇ ਚਾਹੀਦੇ ਸੀ। ਇਸ ਕਰਕੇ ਮੈਨੂੰ ਇਹ ਗਲਤ ਲੱਗਦੀ ਹੈ ਗੱਲ। ਅਗਰ ਮੇਰੇ ਨਾਲ ਗੱਲ ਕਰੋ, ਮੈਨੂੰ ਤਾਂ ਅਗਰ ਕਹਿਣਗੇ ਨਾ ਮਨੀਸ਼ਾ ਜੀ ਅਸੀਂ ਇਲੈਕਸ਼ਨ 2 ਦਿਨਾਂ ਬਾਅਦ ਕਰਾਣੇ, ਮੇਰੇ ਮਾਨੇ ਤੁਸੀਂ 2 ਦਿਨਾਂ ਬਾਅਦ ਕਰਾ ਲਓ। ਮੈਨੂੰ ਇੰਨਾ ਪਤਾ ਹੈ ਕਿ ਲੋਕ ਜੇ ਪਿਆਰ ਕਰਦੇ ਆ ਨਾ, ਤਾਂ ਲੋਕ ਪਾਰਟੀ ਨੂੰ ਵੀ, ਸਾਡੀ ਪਾਰਟੀ ਨੂੰ ਵੀ ਪਿਆਰ ਕਰਦੇ। ਜਿੰਨੇ ਲੋਕ ਮਿਲਦੇ ਆ, ਯਾਦ ਵੀ ਕਰਦੇ ਆ ਕਿ ਅਸੀਂ ਬੜੀ ਵੱਡੀਆਂ ਗਲਤੀਆਂ ਵੀ ਕੀਤੀਆਂ, ਪਰ ਚਲੋ ਅੱਜ ਅਗਰ ਅਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ, ਅੱਜ ਨਹੀਂ ਮੈਨੂੰ ਕਿੰਨੇ ਸਾਲ ਹੋ ਗਏ ਵਿਚਰਦੇ ਨੂੰ। ਐਮਪੀ ਸਾਹਿਬ ਦੇ ਕਿੰਨੇ ਇਲੈਕਸ਼ਨਸ ਕਢਵਾ ਦਿੱਤੇ। ਮਨੀਸ਼ ਤਿਵਾੜੀ ਜੀ ਸੀਗੇ ਪਹਿਲਾਂ, ਫਿਰ ਉਸ ਤੋਂ ਬਾਅਦ ਸਾਡੇ ਐਮਪੀ ਰਵਨੀਤ ਸਿੰਘ ਬਿੱਟੂ ਜੀ ਆਏ, ਉਹਨਾਂ ਦੀ ਮੰਮਾ ਨਾਲ, ਉਹਨਾਂ ਦੀ ਵਾਈਫ ਨਾਲ, ਫਿਰ ਲਾਸਟ 'ਚ ਉਹਨਾਂ ਦੀ ਸਿਸਟਰ ਮੇਰੇ ਕੋਲ ਆਏ, ਜਿਤਾ ਕੇ ਹੀ ਭੇਜਿਆ।
ਜੀ।
ਜਿਤਾ ਕੇ ਤਾਂ ਇਹੀ ਤਾਂ ਗੱਲ ਮੈਮ ਗੱਲ ਹੈ ਕਿ ਅਗਰ ਕਿਸੇ ਦੇ ਨਾਲ ਖੜੋ ਨਾ, ਵਫਾਦਾਰੀ ਨਿਭਾਓ। ਮੈਡਮ, ਉਹ ਸਾਹਮਣੇ ਪੋਸਟਰ ਲੱਗਿਆ ਨਾ, ਸਾਲਾਂ ਸਾਲਾਂ ਪੋਸਟਰ ਹੀ ਰਹਿ ਜਾਣਾ ਮੈਡਮ।
ਜੀ।
ਠੀਕ ਹੈ, ਬਾਹਰ ਸਾਡੇ ਹੀ ਦਫ਼ਤਰ ਤੇ ਲਿਖਿਆ ਹੋਣਾ councillor Manisha Kapoor.
Very good. Manisha ji, ਜਿੱਥੇ ਮੌਜੂਦਾ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ, ਬੈਨਰਾਂ ਦੇ ਉੱਤੇ ਲਿਖ ਲਿਖ ਕੇ ਲਗਾਉਂਦੀ ਹੈ ਸਾਡਾ ਕੰਮ ਬੋਲਦਾ, ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਬੇਟੀ ਨੇ ਉਹਨਾਂ ਦੀ ਪੋਲ ਜਿਹੜੀ ਹੈ ਖੋਲ ਕੇ ਰੱਖ ਦਿੱਤੀ ਹੈ। ਅੱਜ ਦੇ ਸਮੇਂ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਚਿਹਰਾ ਆ ਉਹ ਬੇਨਕਾਬ ਕੀਤਾ ਉਸਦੀ ਬੇਟੀ ਨੇ। ਉਸ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਮੈਮ, ਮੈਂ ਖੁਦ ਇੱਕ ਮਾਂ ਵਾਂ, ਮੇਰੇ ਵੀ ਦੋ ਬੱਚੇ ਹੈ।
ਜੀ।
ਹਰ ਇਨਸਾਨ ਦੀ ਇੱਕ ਪਰਸਨਲ ਲਾਈਫ ਹੁੰਦੀ ਹੈ। ਮੈਂ ਤੁਹਾਡੇ ਨਾਲ ਪਹਿਲਾਂ ਵੀ ਇਸ ਚੀਜ਼ ਦੀ ਡਿਸਕਸ਼ਨ ਕਰ ਰਹੀ ਸੀ ਕਿ every person has a personal life. Ma'am ਆਏ ਨੇ ਡਾਕਟਰ ਗੁਰਪ੍ਰੀਤ ਜੀ, ਠੀਕ ਹੈ, ਉਹਨਾਂ ਨੇ ਵੀ ਇੱਕ ਮਾਤਰ ਸੁੱਖ ਲੈਣਾ। ਤੇ ਮੈਮ ਮੇਰੀ ਇੱਕ ਨੇਚਰ ਇਹ ਹੈ ਕਿ ਰਾਜਨੀਤੀ ਦੇ ਵਿੱਚ ਆਪਾਂ ਜਿੰਨੇ ਮਰਜ਼ੀ ਪਹਿਲੂਆਂ ਤੇ ਗੱਲ ਕਰੀਏ, ਅਗਰ ਪਰਸਨਲ ਗੱਲ ਕਰੀਏ ਤੇ ਮੈਨੂੰ ਲੱਗਦਾ ਸੀ ਬੇਟੀ ਸੀਰਤ ਨੂੰ ਬੈਠ ਕੇ ਅਗਰ ਉਹਨਾਂ ਦੇ ਪਿਤਾ ਦੇ ਨਾਲ ਕੋਈ ਗਿਲੇ ਸ਼ਿਕਵੇ ਸੀਗੇ ਤਾਂ ਬੈਠ ਕੇ ਕੱਢਦੇ। ਜੇ ਸ਼ਾਇਦ ਉਹ ਡਿਸਕਸ਼ਨ ਦੇ ਮਾਧਿਅਮ ਰਾਹੀਂ ਨਹੀਂ ਹੁੰਦੇ ਤਾਂ ਫਿਰ ਜ਼ਰੂਰ ਉਹਨਾਂ ਨੂੰ ਲਾਈਵ ਆਉਣਾ ਚਾਹੀਦਾ ਸੀ। ਬਾਕੀ ਮੈਨੂੰ ਲੱਗਦਾ ਕਿ ਮੈਮ ਪਰਸਨਲ ਇਸ਼ੂਜ਼ ਹੈ, ਪਰਸਨਲ ਇਸ਼ੂਜ਼ ਨੂੰ ਕਦੇ ਵੀ ਸੋਸ਼ਲ ਮੀਡੀਆ ਤੇ ਨਹੀਂ ਲੈ ਕੇ ਆਉਣਾ ਚਾਹੀਦਾ। ਬਾਕੀ ਪਿਤਾ ਪਿਤਾ ਹੀ ਹੁੰਦਾ, ਬੇਟੀ ਬੇਟੀ ਹੈ। ਤੁਸੀਂ ਕੁਝ ਸਮਾਂ ਬਾਅਦ ਦੇਖੋਗੇ ਇਹ ਸੋਸ਼ਲ ਮੀਡੀਆ ਤੇ ਜੋ ਕੁਝ ਉਛਲਿਆ, ਉਸ ਤੋਂ ਬਾਅਦ ਫਿਰ ਉਹੀ ਪਿਤਾ ਹੋਏਗਾ, ਉਹੀ ਧੀ ਹੋਏਗੀ, ਫਿਰ ਉਹ ਇਕੱਠੇ ਹੋਣਗੇ। ਸੋ ਮੈਂ ਕਿਸੇ ਦੇ ਪਰਸਨਲ ਮੈਟਰਸ ਤੇ ਅਟੈਕ ਨਹੀਂ ਕਰਨਾ। ਮੇਰੇ ਕੋਲ ਰਾਜਨੀਤੀ ਦੇ ਲਈ ਉਹਨਾਂ ਦੇ ਬਦਲਾਵ ਦੀ ਗੱਲ ਕਰੋਗੇ ਤੇ ਮੈਂ ਜ਼ਰੂਰ ਕਵਾਂਗੀ 1000 ਰੁਪਈਆ ਦੇ ਦਿਓ ਜੀ, 1000 ਰੁਪਏ ਦਾ ਤੁਸੀਂ ਬੀਬੀਆਂ ਨੂੰ ਠੱਗਿਆ ਸੀ ਤੇ 1000 ਰੁਪਇਆ ਮਾਨ ਸਾਹਿਬ ਬਣਦਾ ਸਾਡਾ, ਸਾਨੂੰ ਉਹ ਜ਼ਰੂਰ ਦਿਓ, ਕਿਉਂਕਿ ਲੋਕ ਕਰੋਨਾ ਤੋਂ ਬਾਅਦ ਮਹਿੰਗਾਈ ਦੇ ਚੱਦਰ ਥੱਲੇ ਇੰਨੇ ਕੁ ਦੱਬੇ ਸੀਗੇ ਤੇ ਮਹਿਲਾਵਾਂ ਨੂੰ ਲੱਗਦਾ ਸੀ ਕਿ 1000 ਰੁਪਇਆ ਸਾਨੂੰ ਮਿਲ ਜਾਣਾ ਚਾਹੀਦਾ। ਪਰ ਮੈਂ ਮਹਿਲਾਵਾਂ ਨੂੰ ਇਹ ਗੱਲ ਜ਼ਰੂਰ ਬੇਨਤੀ ਕਰਾਂਗੀ, ਇਹੋ ਜਿਹੇ ਲਾਲਚਾਂ 'ਚ ਨਾ ਆਓ। ਇਸ ਦੇ ਬਦਲੇ ਘਰਾਂ ਦੇ ਅੰਦਰ ਸ਼ਰਾਬਾਂ ਵੜ ਗਈਆਂ ਨੇ, ਸੋ ਸ਼ਰਾਬਾਂ ਨੂੰ ਆਪਾਂ ਬਾਹਰ ਕੱਢਣਾ, ਬੱਚਿਆਂ ਦੇ ਹੱਥ 'ਚ ਕਿਤਾਬਾਂ ਦੇਣੀ ਹੈ। ਅਸੀਂ ਐਸਾ ਆਪਣਾ ਪੰਜਾਬ ਬਣਾਉਣਾ ਜਿਹਨੂੰ ਦੁਬਾਰਾ ਸੋਨੇ ਦੀ ਚਿੜੀ ਹੈ ਸਾਡੇ ਇੰਡੀਆ ਨੂੰ ਕਿਹਾ ਜਾਂਦਾ, ਤੇ ਦੁਬਾਰਾ ਲੈ ਕੇ ਆਈਏ, ਉਹੀ ਸਾਡੇ ਬੱਚੇ ਹੋਣ ਤੇ ਦੂਰ ਦੂਰ ਸਾਡੇ ਕੋਲ ਕਿਤੇ ਵੀ ਨਸ਼ਾ ਨਾ ਹੋਵੇ। ਅਸੀਂ ਆਪਣੇ ਭਾਰਤ ਨੂੰ, ਆਪਣੇ ਪੰਜਾਬ ਨੂੰ ਹੱਸਦਾ ਵਸਦਾ ਦੇਖਣਾ ਚਾਹੁੰਦੇ ਹਾਂ। ਅੱਜ ਜੋ ਖੁੱਲ੍ਹੇਆਮ ਸ਼ੂਟਰਸ ਘੁੰਮ ਰਹੇ ਆ, ਇਹਨਾਂ ਦੇ ਉੱਤੇ ਪਾਬੰਦੀਆਂ ਲੱਗਣੀਆਂ ਚਾਹੀਦੀਆਂ। ਸੋ ਮੈਂ ਇਹੀ ਗੱਲ ਕਵਾਂਗੀ, ਮਾਂ ਮਾਂ ਹੁੰਦੀ ਹੈ, ਧੀ ਧੀ ਹੁੰਦੀ ਹੈ ਤੇ ਪਿਓ ਪਿਓ ਹੀ ਹੁੰਦਾ, ਇਹਨਾਂ ਨੇ ਫੇਰ ਇਕੱਠੇ ਹੋ ਜਾਣਾ। ਸੋ ਅਗਰ ਬੇਟੀ ਸੀਰਤ ਨੂੰ ਕਵਾਂਗੀ ਕਿ ਤੁਹਾਨੂੰ ਅਗਰ ਪਿਤਾ ਦੇ ਨਾਲ ਕੋਈ ਵੀ ਤੁਹਾਨੂੰ ਤਕਲੀਫ ਹੈ ਤਾਂ ਆਪਣੇ ਪਿਤਾ ਨਾਲ ਬੈਠ ਕੇ ਗੱਲ ਕੀਤੀ ਜਾਵੇ, ਤੇ ਪਿਤਾ ਨੂੰ ਵੀ ਇਹ ਚਾਹੀਦਾ ਕਿ ਬੇਟੀ ਅਗਰ ਸੋਸ਼ਲ ਮੀਡੀਆ ਤੇ ਆਈ ਹੈ ਤੇ ਕਿਤੇ ਨਾ ਕਿਤੇ ਪਿਤਾ ਨੇ ਵੀ ਇਗਨੋਰ ਕੀਤਾ ਹੋਣਾ। ਤੇ ਅਗਰ ਸਾਡੇ ਪੰਜਾਬ ਨੂੰ ਸੀਐਮ ਸਾਹਿਬ ਸਾਂਭ ਰਿਹਾ ਤੇ ਮੈਨੂੰ ਲੱਗਦਾ ਕਿ ਪਹਿਲਾਂ ਬੇਟੀ ਦੀ ਗੱਲ ਨੂੰ ਜ਼ਰੂਰ ਸੁਣਨਾ ਚਾਹੀਦਾ।
ਜੀ ਮਨੀਸ਼ਾ ਜੀ, ਅੱਜ ਜੇਕਰ ਦੇਖਿਆ ਜਾਵੇ ਮੌਜੂਦਾ ਸਰਕਾਰ ਬਣਨ ਤੋਂ ਬਾਅਦ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਚਿੰਤਾਜਨਕ ਨੇ, ਗੈਂਗਸਟਰਵਾਦ, ਨਸ਼ਾ ਇਹ ਮੁੱਖ ਹੋਇਆ ਪਿਆ ਹੈ। ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਮੈਂ ਤਾਂ ਗੱਲ ਕਵਾਂਗੀ ਕਿ ਜਿੱਥੇ ਲੱਗਦਾ ਉਹਨਾਂ ਨੂੰ ਸਾਡੀਆਂ ਡਿਊਟੀਆਂ ਵੀ ਲਾਓ ਨਸ਼ੇ ਨੂੰ ਦੂਰ ਕਰਨ ਦੇ ਲਈ। ਗੈਂਗਸਟਰ ਅੱਜ ਛੋਟਾ ਛੋਟਾ ਬੱਚੇ ਆਪਣੇ ਹੱਥਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਪਿਸਤੌਲ ਲੈ ਕੇ ਜਾ ਰਿਹਾ, ਕੋਈ ਕੁਝ ਲੈ ਕੇ ਜਾ ਰਿਹਾ, ਚਾਕੂ ਹੱਥ 'ਚ ਹੈ। ਤੇ ਮੈਮ ਰੀਜ਼ਨ ਹੀ ਸਾਰਾ ਨਸ਼ਾ ਹੈ। ਬੱਚਿਆਂ ਨੂੰ ਪਹਿਲੀ ਪ੍ਰੋਬਲਮ ਮਾਂ-ਬਾਪ ਦਾ ਬੱਚਿਆਂ ਨੂੰ ਸਮਾਂ ਨਾ ਦੇਣਾ, ਬੱਚਿਆਂ ਦਾ ਪੜ੍ਹ ਲਿਖ ਕੇ ਬੇਰੋਜ਼ਗਾਰ ਹੋਣਾ, ਬੇਰੋਜ਼ਗਾਰੀ ਕਰਕੇ ਨੌਕਰੀ ਜਿਹੜੀ ਨਹੀਂ ਮਿਲ ਰਹੀ ਉਹ ਕਿਤੇ ਨਾ ਕਿਤੇ ਨਸ਼ੇ ਦੀ ਗ੍ਰਿਫਤ 'ਚ ਜਾ ਰਿਹਾ, ਨਸ਼ੇ ਦੇ ਕਰਕੇ ਮੈਮ ਉਹ ਗੈਂਗਸਟਰ ਬਣ ਰਿਹਾ। ਸੋ ਜੇਕਰ ਅਸੀਂ ਪਕੜ ਹੀ ਲਈਏ, ਸਾਡੇ ਹਰ ਬੱਚੇ ਨੂੰ ਨੌਕਰੀ ਦੇ ਦਿੱਤੀ ਜਾਵੇ ਤਾਂ ਉਹ ਬਿਜ਼ੀ ਹੋ ਜਾਏਗਾ, ਨਸ਼ੇ ਵੱਲ ਨਹੀਂ ਜਾਏਗਾ। ਸੋ ਮੈਮ ਹਾਲਾਤ ਨੂੰ ਸੁਧਾਰਨ ਲਈ ਨਾ ਕੱਲੀਆਂ ਅਗਰ ਸਰਕਾਰਾਂ ਦੀ ਗੱਲ ਕਰਾਂ ਨਾ ਮੈਡਮ, ਮੈਂ ਕੱਲੀ ਸਰਕਾਰ, ਮੈਂ ਹਰ ਚੀਜ਼ ਨੂੰ ਸਰਕਾਰ, ਸਾਡੀ ਵੀ ਸਰਕਾਰ ਸੀ ਨਾ ਮੈਮ, ਮੈਂ ਇਹ ਗੱਲ ਕਹਿ ਰਹੀ ਹਾਂ ਸਰਕਾਰਾਂ ਨਾਲ ਰਲ ਕੇ ਸਾਨੂੰ ਮਿਲ ਕੇ ਅਗਰ ਬੱਚਿਆਂ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ ਤਾਂ ਸਾਨੂੰ ਰਲ ਕੇ ਕੰਮ ਕਰਨਾ ਪਊਗਾ। ਬਾਕੀ ਸਰਕਾਰਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ ਮੈਡਮ। ਜੇ ਨੋਟਬੰਦੀ ਹੋ ਸਕਦੀ ਹੈ ਰਾਤੋਂ ਰਾਤ ਤੇ ਨਸ਼ਾ ਕਿਉਂ ਨਹੀਂ ਰਾਤੋਂ ਰਾਤ ਖਤਮ ਹੋ ਸਕਦਾ? ਰਾਤੋਂ ਰਾਤ GST ਲੱਗ ਸਕਦਾ, ਰਾਤੋਂ ਰਾਤ 2000 ਦਾ ਨੋਟ ਬੰਦ ਹੋ ਸਕਦਾ, ਤੇ ਮੈਡਮ ਨਸ਼ਾ ਕਿਉਂ ਨਹੀਂ ਬੰਦ ਹੋ ਸਕਦਾ? ਮੈਡਮ ਮੈਂ ਇਹ ਵੀ ਗੱਲ ਪੁੱਛਣਾ, ਤੁਸੀਂ ਕੁਐਸਚਨ ਨਹੀਂ ਪੁੱਛਿਆ, ਮੈਂ ਤੁਹਾਨੂੰ ਦੱਸਦੀ ਹਾਂ। ਲੋਕ, ਮੈਂ ਅਗਰ BJP ਦੀ ਗੱਲ ਕਰਾਂ, ਤੁਸੀਂ ਭੁੱਲ ਗਏ ਸ਼ਾਇਦ, ਕਹਿੰਦੇ ਆ ਜੋ Ram ਕੋ ਲਾਏਂਗੇ ਹਮ ਉਨਕੋ ਲਾਏਂਗੇ। ਪ੍ਰਭੂ ਸ਼੍ਰੀ Ram ਸਭ ਦੇ ਹੈ, ਹਿੰਦੂ ਦੇ ਵੀ ਹੈ, ਮੁਸਲਮਾਨ ਦੇ ਵੀ ਹੈ, ਸਿੱਖ ਦੇ ਵੀ ਹੈ, ਈਸਾਈ ਦੇ ਵੀ ਹੈ, ਸਾਰਿਆਂ ਦੇ ਹੈ। ਪ੍ਰਭੂ ਸ਼੍ਰੀ Ram ਪਹਿਲਾਂ ਸਾਡੇ ਹੈ। ਇਹ BJP ਵਾਲੇ ਜਿਹੜੇ ਕਹਿ ਰਹੇ ਆ ਨਾ ਹਮ Ram ਕੋ ਲਾਏ, ਉਹ ਤੁਸੀਂ ਲਿਆਉਣ ਵਾਲੇ, ਤੁਸੀਂ ਨਹੀਂ ਲਿਆ ਸਕਦੇ Ram ਨੂੰ। ਮੈਂ ਇਹ ਗੱਲ ਕਹਾਂ, ਪ੍ਰਭੂ ਸ਼੍ਰੀ Ram ਸਾਡੇ ਸਾਰਿਆਂ ਦੇ ਹੈ। ਗੱਲ ਕਰੋ ਬੇਰੋਜ਼ਗਾਰੀ ਉੱਤੇ, ਗੱਲ ਕਰੋ ਵਿਕਾਸ ਦੇ ਉੱਤੇ, ਗੱਲ ਕਰੋ ਨਸ਼ੇ ਨੂੰ ਖਤਮ ਕਰਨ ਦੇ ਉੱਤੇ, ਗੱਲ ਕਰੋ ਸਾਡੇ ਪੰਜਾਬ ਨੂੰ ਬਚਾਉਣ ਦੇ ਉੱਤੇ, ਗੱਲ ਕਰੋ ਹਿੰਦੁਸਤਾਨ ਨੂੰ ਬਚਾਉਣ ਦੇ ਉੱਤੇ, ਗੱਲ ਕਰੋ ਇੰਡੀਆ ਨੂੰ ਬਚਾਉਣ ਦੇ ਉੱਤੇ। ਗੱਲਾਂ ਸਿਰਫ ਜਾਤ ਪਾਤ ਦੀਆਂ ਹੁੰਦੀਆਂ, ਗੱਲਾਂ ਸਿਰਫ ਧਰਮ ਦੀਆਂ ਹੁੰਦੀਆਂ। ਇਹ ਧਰਮ ਦੇ ਨਾਮ ਤੇ ਸਾਨੂੰ ਵੰਡਿਆ ਜਾ ਰਿਹਾ ਹੈ ਔਰ Congress ਪਾਰਟੀ ਨੇ ਕਦੀ ਧਰਮ ਦੇ ਨਾਮ ਤੇ ਨਹੀਂ ਵੰਡਿਆ। Congress ਪਾਰਟੀ ਨੇ ਅੱਜ ਜੋ ਅਸੀਂ ਮੋਬਾਈਲ ਹੱਥ 'ਚ ਫੜ ਕੇ ਬੈਠੇ ਆ ਨਾ, ਇਹ ਸਾਡੇ ਰਾਜੀਵ ਗਾਂਧੀ ਜੀ ਦੀ ਦੇਣ ਹੈ। ਅਗਰ ਆਇਰਨ ਲੇਡੀ ਦੀ ਗੱਲ ਕਰਾਂ, ਉਹ ਸਾਡੀ ਆਪਣੇ ਇੰਦਰਾ ਗਾਂਧੀ ਜੀ ਦੀ, ਅੱਜ ਜੋ ਅਸੀਂ ਬੈਠੇ ਇੰਦਰਾ ਗਾਂਧੀ ਜੀ ਦੀ ਦੇਣ ਹੈ। ਬਾਬਾ ਸਾਹਿਬ ਨਾ ਹੁੰਦੇ ਤੇ ਅੱਜ ਮੈਨੂੰ ਲੱਗਦਾ ਅੱਜ ਔਰਤਾਂ ਸੰਵਿਧਾਨਿਕ ਰੂਪ ਦੇ ਵਿੱਚ ਆਪਣੇ ਹੱਕ ਨਾ ਲੈ ਸਕਦੀਆਂ। ਮੈਡਮ, ਗੱਲਾਂ ਬਹੁਤ ਨੇ। ਇਹ BJP ਵਾਲੇ ਹਰ ਚੀਜ਼ ਨੂੰ ਕੈਪਚਰ ਕਰਕੇ, ਮੈਂ ਫਿਰ ਗੱਲ ਕਹੂੰਗੀ, ਕਹਿੰਦੇ ਮਸ਼ੀਨਾਂ ਤੇ ਆ ਜਾਏਗੀ ਮਨੀਸ਼ਾ ਕਪੂਰ। ਉਹ ਮਸ਼ੀਨਾਂ ਹੀ ਦੱਬੀਆਂ ਜਾ ਰਹੀਆਂ ਮੈਡਮ। ਲੋਕ Congress ਨੂੰ ਦੱਬ ਰਹੇ ਨੇ, ਉੱਥੇ Congress ਦਾ ਬਟਨ ਦਬਾ ਰਹੇ ਨੇ, ਨਿਕਲਦੀਆਂ ਪਰਚੀਆਂ ਤਾਂ ਫਿਰ BJP ਦੀਆਂ। ਜਿਸ ਦਿਨ ਮੋਹਰ ਵਾਲਾ ਸਿਸਟਮ ਮੈਡਮ ਹੋ ਗਿਆ ਨਾ, ਉਸ ਦਿਨ Congress ਹੀ ਜਿੱਤੇਗੀ। ਇਹ ਸੱਚ ਦੱਸ ਰਹੀ ਹੈ ਮਨੀਸ਼ਾ ਕਪੂਰ। ਬਾਕੀ ਤਿੱਖੀਆਂ ਗੱਲਾਂ ਜ਼ਰੂਰ ਕਰਦੀ ਹੈ, ਪਰ ਸੱਚ ਬੋਲਦੀ ਹੈ ਔਰ ਮੈਂ ਸੱਚ ਬੋਲਦੀ ਰਵਾਂਗੀ। ਜੈ ਹਿੰਦ, ਜੈ ਭਾਰਤ, ਭਾਰਤ ਮਾਤਾ ਕੀ ਜੈ। ਸਿਟੀ ਚੈਨਲ ਦਾ, ਮੇਰੇ ਵੱਡੇ ਵੀਰ ਤਨਵਿੰਦਰ ਜੀ ਦਾ ਔਰ ਮੈਮ ਅਨੂ ਜੀ ਦਾ ਮੈਂ ਬਹੁਤ ਬਹੁਤ ਦਿਲੋਂ ਦੀ ਧੰਨਵਾਦ।
Thank you very much.